Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਮਨ ਨੂੰ ਮੋਹ ਲੈਣ ਵਾਲੀ ਸਾਖੀ ਸਾਂਝੀ ਕਰਨ ਜਾ ਰਹੇ ਹਾਂ। ਸੋ ਆਪਣੇ ਪਰਿਵਾਰ ਦੇ ਵਿੱਚ ਆਪਣੇ ਪਰਿਵਾਰ ਦੇ ਮੈਂਬਰ ਤੇ ਬੱਚਿਆਂ ਨੂੰ ਜ਼ਰੂਰ ਕੋਲ ਬਿਠਾ ਕੇ ਸਾਖੀ ਸਰਵਣ ਕਰਿਓ ਜੀ। ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਤੇ ਬਾਬਾ ਮਰਦਾਨਾ ਜੀ ਇੱਕ ਵਾਰ ਕਿਤੇ ਜਾ ਰਹੇ ਹੁੰਦੇ ਆ। ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਜੀ ਮਰਦਾਨਾ ਜੀ ਨੂੰ ਕਹਿੰਦੇ ਆ, ਮਰਦਾਨਿਆ ਕੋਈ ਬਹੁਤ ਹੀ ਸੋਹਣੀ ਜਿਹੀ ਰਮਣੀਕ ਜਿਹੀ ਜਗ੍ਹਾ ਟੋਲ ਜਿੱਥੇ ਬਹਿ ਕੇ ਆਪਾਂ ਅਕਾਲ ਪੁਰਖ ਦੀ ਉਸਤਤ ਕਰ ਸਕੀਏ। ਫਿਰ ਕਹਿੰਦੇ ਆ ਇਹ ਕੀਰਤਪੁਰ ਸਾਹਿਬ ਪਹੁੰਚਦੇ ਨੇ ਤੇ ਬਾਬਾ ਮਰਦਾਨਾ ਜੀ ਨੂੰ ਜਦੋਂ ਪਾਤਸ਼ਾਹ ਜੀ ਨੇ ਕਿਹਾ ਕਿ ਕੋਈ ਐਸੀ ਜਗ੍ਹਾ ਟੋਲ ਜਿੱਥੇ ਬਹਿ ਕੇ ਆਪਾਂ ਅਕਾਲ ਦੀ ਉਸਤਤ ਕਰ ਸਕੀਏ, ਬਾਣੀ ਉਚਾਰ ਸਕੀਏ, ਕੀਰਤਨ ਕਰ ਸਕੀਏ, ਤਾਂ ਬਾਬਾ ਮਰਦਾਨਾ ਜੀ ਨੇ ਦੇਖਿਆ ਕਿ ਇੱਕ ਬਹੁਤ ਹੀ ਸੁੰਦਰ ਸੀ ਜਗ੍ਹਾ। ਉੱਥੇ ਬਾਬਾ ਮਰਦਾਨਾ ਜੀ ਕਹਿੰਦੇ, ਪਾਤਸ਼ਾਹ ਜੀ ਇੱਥੇ ਆਪਾਂ ਬਾਣੀ ਦਾ ਉਚਾਰਨ ਕਰ ਸਕਦੇ ਹਾਂ, ਜੇ ਤੁਹਾਨੂੰ ਇਹ ਜਗ੍ਹਾ ਮਨ ਨੂੰ ਚੰਗੀ ਲੱਗੀ ਤਾਂ। ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਮਰਦਾਨਿਆ ਬਹੁਤ ਵਧੀਆ ਮਾਹੌਲ ਆ, ਇੱਥੇ ਬਹਿ ਕੇ ਆਪਾਂ ਪਰਮਾਤਮਾ ਦੀ ਉਸਤਤ ਦੇ ਵਿੱਚ ਕੁਝ ਸਮਾਂ ਬਤੀਤ ਕਰਦੇ ਹਾਂ। ਬਹੁਤ ਸ਼ਾਂਤ ਤੇ ਵਧੀਆ ਜਿਹਾ ਵਾਤਾਵਰਨ ਆ, ਕਿਉਂਕਿ ਇੱਥੇ ਜਦੋਂ ਕਹਿੰਦੇ ਆ ਬਾਬਾ ਮਰਦਾਨਾ ਜੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਬਹਿੰਦੇ ਨੇ, ਬਾਬਾ ਮਰਦਾਨਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ ਰਬਾਬ ਛੇੜ, ਭਾਈ ਬਾਣੀ ਆਈ ਹੈ। ਬਾਬਾ ਮਰਦਾਨਾ ਜੀ ਰਬਾਬ ਵਜਾਉਣ ਲੱਗਦੇ ਨੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣਾ ਕੀਰਤਨ ਕਰਨ ਲੱਗਦੇ ਨੇ ਤੇ ਕਹਿੰਦੇ ਆ, ਉਹ ਜਿਹੜਾ ਟਿੱਲਾ ਸੀ ਉੱਥੋਂ ਪੀਰ ਬੁੱਢਣ ਸ਼ਾਹ ਹੈਗਾ ਸੀ, ਉੱਥੋਂ ਦੌੜਿਆ ਆਉਂਦਾ ਵਾ, ਕਿਉਂਕਿ ਇਹ ਇੱਕ ਅਜਿਹਾ ਟਿੱਲਾ ਵਾ, ਇਹ ਪੀਰ ਬੁੱਢਣ ਸ਼ਾਹ ਦਾ ਹੈਗਾ ਵਾ, ਇੱਥੇ ਉਹਨਾਂ ਦਾ ਡੇਰਾ ਬਣਿਆ ਹੋਇਆ ਵਾ। ਉਹ ਆ ਕੇ ਕਹਿੰਦਾ, ਭਾਈ ਇਹ ਰਬਾਬ ਵਜਾਉਣੀ ਬੰਦ ਕਰੋ, ਤੇ ਤੁਸੀਂ ਕਿਉਂ ਵਜਾ ਰਹੇ ਜੇ? ਤੁਸੀਂ ਲੱਗਦੇ ਤਾਂ ਫਕੀਰ ਹੋ, ਪਰ ਤੁਹਾਨੂੰ ਇਸ ਤਰ੍ਹਾਂ ਇੱਥੇ ਰਬਾਬ ਨਹੀਂ ਵਜਾਉਣੀ ਚਾਹੀਦੀ। ਤੁਹਾਡਾ ਇੱਥੇ ਬਹਿ ਕੇ ਇਸ ਤਰ੍ਹਾਂ ਰਬਾਬ ਵਜਾਉਣ ਦਾ ਕੀ ਕੰਮ ਆ? ਬਾਬਾ ਮਰਦਾਨਾ ਜੀ ਕਹਿੰਦੇ ਆ, ਗੁਰੂ ਪਾਤਸ਼ਾਹ ਜੀ ਦਾ ਹੁਕਮ ਸੀ, ਸੋ ਇਸ ਕਰਕੇ ਅਸੀਂ ਇੱਥੇ ਬੈਠ ਕੇ ਥੋੜ੍ਹੀ ਦੇਰ ਲਈ ਪਰਮਾਤਮਾ ਦੀ ਬੰਦਗੀ ਕਰਨ ਲੱਗੇ ਆ। ਉਹ ਕਹਿੰਦਾ, ਮੰਨਿਆ ਕਿ ਤੁਸੀਂ ਫਕੀਰ ਹੋ। ਪੀਰ ਬੁੱਢਣ ਸ਼ਾਹ ਕਹਿ ਰਿਹਾ ਵਾ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿੰਦਾ ਵਾ, ਮੰਨਿਆ ਤੁਸੀਂ ਫਕੀਰ ਹੋ, ਪਰਮਾਤਮਾ ਦਾ ਨਾਮ ਉਚਾਰ ਰਹੇ ਹੋ, ਪਰ ਤੁਸੀਂ ਕਿਸੇ ਨੂੰ ਪੁੱਛਿਆ ਕਿ ਇੱਥੇ ਬੈਠਣ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਇਹ ਮੇਰਾ ਟਿੱਲਾ ਵਾ, ਮੈਂ ਇਸ ਟਿੱਲੇ ਦਾ ਮਾਲਕ ਹਾਂ, ਤੁਹਾਨੂੰ ਮੈਨੂੰ ਪੁੱਛਣਾ ਚਾਹੀਦਾ ਸੀ। ਮੇਰਾ ਇੱਥੇ ਡੇਰਾ ਵਾ, ਲੋਕ ਸਾਰੇ ਮੈਨੂੰ ਮੰਨਦੇ ਨੇ ਤੇ ਬਹੁਤ ਜ਼ਿਆਦਾ ਗੁਰੂ ਪਾਤਸ਼ਾਹ ਜੀ ਮੈਨੂੰ ਮੰਨਦੇ ਲੋਕੀ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਰੱਬ ਦਾ ਨਾਮ ਲੈਣ ਤੋਂ ਪਹਿਲਾਂ ਕਿਤੇ ਕਿਸੇ ਨੂੰ ਪੁੱਛਣਾ ਪੈਂਦਾ ਏ? ਤਾਂ ਪੀਰ ਬੁੱਢਣ ਸ਼ਾਹ ਉਹ ਕਹਿੰਦਾ ਏ ਕਿ ਹਾਂ, ਪੁੱਛਣਾ ਪੈਂਦਾ ਏ, ਇਹ ਮੇਰੀ ਜਗ੍ਹਾ ਏ, ਇੱਥੇ ਰਬਾਬ ਵਜਾਉਣੀ ਬੰਦ ਕਰੋ ਤੇ ਇੱਥੋਂ ਤੁਸੀਂ ਚੱਲਦੇ ਬਣੋ। ਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਅਸੀਂ ਕੁਝ ਘੜੀਆਂ ਹੀ ਇੱਥੇ ਬਹਿ ਕੇ ਪਰਮਾਤਮਾ ਦਾ ਨਾਮ ਜਪਣਾ ਏ ਤੇ ਉਸ ਤੋਂ ਬਾਅਦ ਅਸੀਂ ਅੱਗੇ ਚਲੇ ਜਾਣਾ ਏ, ਅਸੀਂ ਇੱਥੇ ਸਦਾ ਲਈ ਨਹੀਂ ਰਹਿਣ ਆਏ। ਪੀਰ ਬੁੱਢਣ ਸ਼ਾਹ ਉਹ ਕਹਿੰਦਾ ਏ ਕਿ ਤੁਹਾਨੂੰ ਇੱਕ ਵਾਰ ਗੱਲ ਸਮਝ ਨਹੀਂ ਆਈ? ਜਦੋਂ ਮੈਂ ਤੁਹਾਨੂੰ ਕਿਹਾ ਏ ਕਿ ਇੱਥੇ ਤੁਸੀਂ ਨਹੀਂ ਬਹਿ ਕੇ ਕੁਝ ਵੀ ਕਰਨਾ, ਤੁਸੀਂ ਰਬਾਬ ਵਜਾਓਗੇ, ਫਕੀਰ ਬੰਦੇ ਹੋ, ਪਰਮਾਤਮਾ ਦਾ ਨਾਮ ਲਓਗੇ, ਇੱਥੇ ਲੋਕ ਮੈਨੂੰ ਮੰਨਦੇ ਨੇ ਤੇ ਤੁਹਾਡਾ ਕੀ ਭਰੋਸਾ ਤੁਸੀਂ ਇੱਥੇ ਕਬਜ਼ਾ ਕਰ ਲਓ, ਸਦਾ ਲਈ ਇੱਥੇ ਬਹਿ ਜਾਓ, ਲੋਕ ਤੁਹਾਨੂੰ ਮੰਨਣਾ ਸ਼ੁਰੂ ਕਰ ਦੇਣ, ਤੇ ਇਸ ਕਰਕੇ ਤੁਸੀਂ ਰਬਾਬ ਵਜਾਉਣੀ ਬੰਦ ਕਰੋ ਤੇ ਇੱਥੋਂ ਚੱਲਦੇ ਬਣੋ ਬਸ। ਬਾਬਾ ਮਰਦਾਨਾ ਜੀ ਪੁੱਛਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ, ਕਹਿੰਦੇ ਕਿ ਸੱਚੇ ਪਾਤਸ਼ਾਹ ਜੀ ਫਿਰ ਕੀ ਕਰਨਾ ਹੁਣ? ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਕੋਈ ਨਹੀਂ ਮਰਦਾਨਿਆ, ਤੂੰ ਰਬਾਬ ਵਜਾ। ਪੀਰ ਬੁੱਢਣ ਸ਼ਾਹ ਕਹਿੰਦਾ, ਦੇਖੋ ਜੀ ਮੈਂ ਤੁਹਾਨੂੰ ਬਹੁਤ ਵਾਰ ਸਮਝਾਤਾ, ਜੇਕਰ ਤੁਸੀਂ ਆਪਣੀ ਭਲੀ ਚਾਹੁੰਦੇ ਹੋ ਤਾਂ ਤੁਸੀਂ ਇਹ ਰਬਾਬ ਵਜਾਉਣੀ ਬੰਦ ਹੁਣੇ ਕਰ ਦਿਓ ਤੇ ਇੱਥੋਂ ਚਲੇ ਜਾਓ, ਕਿਤੇ ਹੋਰ ਜਾ ਕੇ ਅਕਾਲ ਦੀ ਉਸਤਤ ਕਰ ਲਵੋ। ਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਅਸੀਂ ਤੈਨੂੰ ਪਹਿਲਾਂ ਵੀ ਕਿਹਾ, ਹੁਣ ਵੀ ਕਹਿੰਦੇ ਆ, ਕੁਝ ਸਮਾਂ ਅਸੀਂ ਇੱਥੇ ਬੈਠਾਂਗੇ, ਗੁਰਬਾਣੀ ਦੀ ਆਮਦ ਆਈ ਹੋਈ ਹੈ, ਫਿਰ ਅਸੀਂ ਇੱਥੋਂ ਚਲੇ ਜਾਵਾਂਗੇ ਤੇ ਪੜਾਅ ਦਰ ਪੜਾਅ ਅਸੀਂ ਅੱਗੇ ਵਧਦੇ ਜਾ ਰਹੇ ਹਾਂ। ਹੁਣ ਪੀਰ ਆ ਨਾ ਜਿਹੜਾ ਬੁੱਢਣ ਸ਼ਾਹ, ਉਹ ਕਹਿੰਦਾ ਜੇ ਤੁਸੀਂ ਆਪ ਦੀ ਭਲੀ ਚਾਹੁੰਦੇ ਹੋ ਤਾਂ ਤੁਸੀਂ ਇੱਥੋਂ ਚਲੇ ਜਾਓ, ਨਹੀਂ ਤਾਂ ਮੇਰਾ ਸ਼ੇਰ ਬੱਕਰੀਆਂ ਚਰਾਉਣ ਲਈ ਜੰਗਲ ਦੇ ਵਿੱਚ ਗਿਆ ਹੋਇਆ, ਉਹ ਆਵੇਗਾ ਤੇ ਫਿਰ ਉਹ ਤੁਹਾਨੂੰ ਆ ਕੇ ਖਾ ਜਾਵੇਗਾ। ਬਾਬਾ ਮਰਦਾਨਾ ਜੀ ਥੋੜਾ ਘਾਬਰ ਜੇ ਗਏ। ਇਹ ਗੱਲ ਸੁਣ ਕੇ ਕਹਿੰਦੇ, ਪਾਤਸ਼ਾਹ ਬਗਾਨੀ ਜਗ੍ਹਾ, ਇੱਥੇ ਐਵੇਂ ਇਹਦੇ ਨਾਲ ਆਪਾਂ ਕਾਹਨੂੰ ਪੰਗਾ ਲੈਣਾ, ਜੇ ਕੋਈ ਗੱਲਬਾਤ ਹੋ ਗਈ, ਭਾਣਾ ਵਾਪਰ ਗਿਆ ਕਿਸੇ ਪ੍ਰਕਾਰ ਦਾ, ਤੇ ਆਪਾਂ ਨੂੰ ਤਾਂ ਇੱਥੇ ਕਿਸੇ ਨੇ ਰੋਣਾ ਪਿੱਟਣਾ ਵੀ ਨਹੀਂ ਆ। ਸੱਚੇ ਪਾਤਸ਼ਾਹ ਜੀ ਆਪਾਂ ਇੱਥੋਂ ਚੱਲੀਏ, ਰਬਾਬ ਵਜਾਉਣੀ ਆ, ਬਾਣੀ ਹੀ ਉਚਾਰਨੀ ਆ ਤੁਸੀਂ, ਤੇ ਆਪਾਂ ਕਿਤੇ ਹੋਰ ਜਾ ਕੇ ਠਹਿਰਾਓ ਕਰਦੇ ਆ। ਗੁਰੂ ਪਾਤਸ਼ਾਹ ਜੀ ਕਹਿੰਦੇ ਪੀਰ ਬੁੱਢਣ ਸ਼ਾਹ ਨੂੰ, ਕਹਿੰਦੇ ਭਾਈ ਜੇ ਕਿਤੇ ਤੂੰ ਸਾਨੂੰ ਇੱਕ ਦੋ ਵਾਰ ਹੋਰ ਬੇਨਤੀ ਕਰਦਾ ਜਾਂ ਸਾਨੂੰ ਤਰੀਕੇ ਨਾਲ ਕਹਿੰਦਾ ਤਾਂ ਸ਼ਾਇਦ ਅਸੀਂ ਇੱਥੋਂ ਚਲੇ ਵੀ ਜਾਂਦੇ, ਮਨ ਬਣਾ ਵੀ ਲੈਂਦੇ, ਪਰ ਜਿਹੜਾ ਹੁਣ ਤੂੰ ਸਾਨੂੰ ਨਾ ਡਰਾਵਾ ਦੇ ਰਿਹਾ ਨਾ ਕਿ ਤੇਰਾ ਸ਼ੇਰ ਬੱਕਰੀਆਂ ਚਰਾਉਣ ਗਿਆ ਹੋਇਆ ਵਾ ਤੇ ਉਹ ਆ ਕੇ ਸਾਨੂੰ ਖਾ ਜਾਵੇਗਾ, ਹੁਣ ਤਾਂ ਭਾਈ ਅਸੀਂ ਤੇਰੇ ਸ਼ੇਰ ਨਾਲ ਮਿਲਾਪ ਕਰਕੇ ਹੀ ਜਾਵਾਂਗੇ। ਪੀਰ ਬੁੱਢਣ ਸ਼ਾਹ ਕਹਿੰਦਾ, ਵੇਖ ਲਓ ਜੀ, ਮੈਂ ਉਸ ਸ਼ੇਰ ਨੂੰ ਫਿਰ ਰੋਕ ਨਹੀਂ ਪਾਵਾਂਗਾ, ਉਹ ਤੁਹਾਨੂੰ ਆਉਂਦੇ ਸਾਰ ਖਾ ਜਾਵੇਗਾ, ਉਹਨੇ ਨਹੀਂ ਦੇਖਣਾ ਤੁਸੀਂ ਕੌਣ ਹੋ ਤੇ ਕੌਣ ਨਹੀਂ ਹੋ, ਤੁਹਾਡੀ ਮਰਜ਼ੀ। ਇਹ ਕਹਿ ਕੇ ਪੀਰ ਬੁੱਢਣ ਸ਼ਾਹ ਜਿਹੜਾ ਨਾ ਉਹ ਆਪਣੇ ਟਿੱਲੇ ਦੇ ਉੱਪਰ ਚਲਾ ਜਾਂਦਾ ਵਾ। ਤੇ ਬਾਬਾ ਮਰਦਾਨਾ ਜੀ ਨੂੰ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਮਰਦਾਨਿਆ ਰਬਾਬ ਛੇੜ। ਮਰਦਾਨਾ ਕਹਿੰਦਾ, ਗੁਰੂ ਪਾਤਸ਼ਾਹ ਜੀ ਵੇਖ ਲਓ, ਜੇ ਤੁਹਾਡਾ ਮਨ ਹੈ ਤਾਂ ਆਪਾਂ ਗਾਂਹ ਚਲੇ ਜਾਂਦੇ ਹਾਂ। ਕਹਿੰਦੇ ਨਹੀਂ, ਬਾਬਾ ਮਰਦਾਨਾ ਜੀ ਦੇ ਰਬਾਬ ਵਜਾਉਂਦੇ ਵਜਾਉਂਦੇ ਇੱਕ ਮਨ ਚੋਂ ਖਿਆਲ ਆਉਂਦਾ, ਕਹਿੰਦਾ ਸੱਚੇ ਪਾਤਸ਼ਾਹ ਜੀ, ਇਹ ਕਹਿੰਦਾ ਸ਼ੇਰ ਬੱਕਰੀਆਂ ਚਰਾਉਣ ਗਿਆ ਏ ਤੇ ਆ ਕੇ ਤੁਹਾਨੂੰ ਖਾ ਜਾਏਗਾ, ਪਰ ਸ਼ੇਰ ਤਾਂ ਮਾਸਾਹਾਰੀ ਏ, ਉਹ ਤਾਂ ਬੱਕਰੀਆਂ ਨੂੰ ਖਾਂਦਾ ਏ, ਇਹ ਕਿਤੇ ਸਾਨੂੰ ਐਵੇਂ ਝੂਠਾ ਡਰਾਵਾ ਤਾਂ ਨਹੀਂ ਦੇ ਗਿਆ? ਗੁਰੂ ਪਾਤਸ਼ਾਹ ਜੀ ਕਹਿੰਦੇ ਮਰਦਾਨਿਆ, ਇਹ ਪੀਰ ਬੁੱਢਣ ਸ਼ਾਹ ਏ, ਇਹਨੂੰ ਕੋਈ ਮਾਮੂਲੀ ਇਨਸਾਨ ਨਾ ਤੂੰ ਜਾਣੀ, ਇਹਨੇ ਬਹੁਤ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਨੇ, ਬਹੁਤ ਤਪ ਤਿਆਗ ਕੀਤਾ ਏ, ਇਹ ਕੋਈ ਮਾਮੂਲੀ ਬੰਦਾ ਨਹੀਂ ਆ। ਭਾਈ ਮੈਨੂੰ ਵੀ ਇਹ ਗੱਲ ਪਤਾ ਏ ਕਿ ਜਿਹੜਾ ਸ਼ੇਰ ਆ ਉਹ ਮਾਸਾਹਾਰੀ ਜਾਨਵਰ ਆ, ਉਹ ਭੇਡ ਬੱਕਰੀਆਂ ਨੂੰ ਖਾ ਜਾਂਦਾ ਏ, ਪਰ ਇਹਨੇ ਉਹ ਸ਼ੇਰ ਨੂੰ ਵੀ ਵਸ ਕੀਤਾ ਹੋਇਆ ਏ। ਇਹਦੇ ਵਾਲਾ ਜਿਹੜਾ ਸ਼ੇਰ ਆ ਨਾ, ਉਹ ਵਾਕਿਆ ਹੀ ਬੱਕਰੀਆਂ ਚਰਾਉਣ ਗਿਆ ਵਾ, ਇਹ ਸੱਚ ਕਹਿੰਦਾ ਵਾ। ਬਾਬਾ ਮਰਦਾਨਾ ਜੀ ਕਹਿੰਦੇ ਪਾਤਸ਼ਾਹ ਜੀ ਹੁਣ ਕੀ ਕਰਨਾ ਏ? ਗੁਰੂ ਸਾਹਿਬ ਜੀ ਕਹਿੰਦੇ ਕੋਈ ਗੱਲ ਨਹੀਂ ਮਰਦਾਨਿਆ, ਤੂੰ ਰਬਾਬ ਵਜਾ। ਬਾਬਾ ਮਰਦਾਨਾ ਜੀ ਰਬਾਬ ਵਜਾਉਂਦੇ ਨੇ। ਰਬਾਬ ਦੇ ਉੱਤੇ ਜਦੋਂ ਬਹੁਤ ਸੋਹਣਾ ਰਾਗ ਵਜਾਉਂਦੇ ਨੇ ਤੇ ਗੁਰੂ ਪਾਤਸ਼ਾਹ ਜੀ ਬਾਣੀ ਉਚਾਰਨ ਕਰਦੇ ਨੇ, ਬਹੁਤ ਸੋਹਣਾ ਕੀਰਤਨ ਹੋਣ ਲੱਗਦਾ ਵਾ। ਸੱਚੇ ਪਾਤਸ਼ਾਹ ਜੀ ਕਹਿ ਲੋ ਕਿ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਨੇ। ਬਾਣੀ ਦਾ ਉਚਾਰਨ ਕਰਦੇ ਕਰਦੇ ਐਨੇ ਨੂੰ ਕੀ ਹੁੰਦਾ ਏ, ਸਾਧ ਸੰਗਤ ਜੀ ਸਾਹਮਣੇ ਤੋਂ ਭੇਡ ਬੱਕਰੀਆਂ ਚੱਲੀਆਂ ਆ ਰਹੀਆਂ ਨੇ ਤੇ ਹੁਣ ਜਿਹੜਾ ਬਾਬਾ ਮਰਦਾਨਾ ਜੀ ਆ ਨਾ, ਉਹਨਾਂ ਦੀ ਨਿਗਾਹ ਉਹਨਾਂ ਬੱਕਰੀਆਂ ਤੇ ਪੈਂਦੀ ਆ। ਉਹ ਸੱਚੇ ਪਾਤਸ਼ਾਹ ਜੀ ਨੂੰ ਬੁਲਾਉਂਦੇ ਕਹਿੰਦੇ ਆ, ਮਹਾਰਾਜ ਜੀ ਉਹ ਤਾਂ ਸੱਚ ਹੀ ਕਹਿ ਰਿਹਾ ਸੀ, ਤੁਹਾਡੇ ਇਹ ਵੀ ਦੱਸਣ ਦੀ ਗੱਲ ਆ, ਇਹ ਬਹੁਤ ਪਹੁੰਚੀ ਹੋਈ ਓ ਕੋਈ ਹਸਤੀ ਹੈਗੀ ਜੇ, ਦੇਖੋ ਮਹਾਰਾਜ ਜੀ ਬੱਕਰੀਆਂ ਆ ਰਹੀਆਂ ਨੇ, ਤੇ ਜੇ ਬੱਕਰੀਆਂ ਆ ਰਹੀਆਂ ਨੇ ਤੇ ਪਿੱਛੇ ਸ਼ੇਰ ਵੀ ਆਉਂਦਾ ਹੀ ਹੋਊਗਾ। ਮਹਾਰਾਜ ਜੀ ਮੈਨੂੰ ਤਾਂ ਡਰ ਲੱਗ ਰਿਹਾ। ਗੁਰੂ ਪਾਤਸ਼ਾਹ ਜੀ ਨੇ ਕਿਹਾ ਮਰਦਾਨਿਆ ਡਰਨ ਦੀ ਕੋਈ ਗੱਲ ਨਹੀਂ, ਤੂੰ ਰਬਾਬ ਵਜਾ ਤੇ ਕੀਰਤਨ ਦੇ ਵੱਲ ਧਿਆਨ ਦੇ। ਇਹਨਾਂ ਨੂੰ ਕਹਿੰਦੇ ਆ ਸ਼ੇਰ ਵੀ ਮਗਰੋਂ ਆ ਰਿਹਾ ਹੁੰਦਾ ਵਾ, ਬਹੁਤ ਹੀ ਖੁੰਖਾਰ ਸ਼ੇਰ। ਆਪਾਂ ਦੇਖਦੇ ਆ ਇੱਕ ਜੰਗਲੀ ਸ਼ੇਰ ਹੁੰਦਾ, ਉਸ ਪ੍ਰਕਾਰ ਦੀ ਉਹਦੀ ਰੂਪਰੇਖਾ ਹੈ ਜੀ, ਬਹੁਤ ਹੀ ਵੱਡੇ ਜੁੱਸੇ ਵਾਲਾ ਜਿਹੜਾ ਸ਼ੇਰ ਆ ਉਹ ਆ ਰਿਹਾ ਵਾ। ਤੇ ਇੱਧਰ ਜਿਹੜੇ ਬਾਬਾ ਮਰਦਾਨਾ ਜੀ ਆ ਉਹ ਰਬਾਬ ਵਜਾਣੋਂ ਬੰਦ ਕਰ ਦਿੰਦੇ ਆ ਤੇ ਗੁਰੂ ਪਾਤਸ਼ਾਹ ਜੀ ਦੇ ਨਾ ਉਹਲੇ ਲੁਕ ਜਾਂਦੇ ਨੇ। ਕਹਿੰਦੇ ਸੱਚੇ ਪਾਤਸ਼ਾਹ ਜੀ ਮੈਨੂੰ ਤੇ ਡਰ ਲੱਗ ਰਿਹਾ ਵਾ, ਹੱਲੇ ਵੀ ਵੇਲਾ ਆਪਾਂ ਨੂੰ, ਆਪਾਂ ਵਿਚਾਰੀਏ ਤੇ ਆਪਾਂ ਇੱਥੋਂ ਚਲੇ ਜਾਈਏ। ਕਿਉਂਕਿ ਦੇਖੋ ਜੀ ਬਾਬਾ ਮਰਦਾਨਾ ਜੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੰਗਤ ਦਾ ਬਹੁਤ ਸਮਾਂ ਜਿਹੜਾ ਕਿ ਸਾਥ ਬਣਿਆ ਰਿਹਾ, ਔਰ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਇੰਨੇ ਸਾਲ ਤੱਕ ਸੰਗਤ ਕੀਤੀ ਹੈ, ਕਦੇ ਉਹਨਾਂ ਦਾ ਹੁਕਮ ਨਹੀਂ ਮੋੜਿਆ। ਨਾ ਵਰਗਾ ਉਹਨਾਂ ਗੁਰਸਿੱਖ ਜਿਹੜਾ ਨਾ, ਉਹਨਾਂ ਵਰਗਾ ਅੱਜ ਤੱਕ ਕੋਈ ਪੈਦਾ ਹੀ ਨਹੀਂ ਹੋਇਆ ਗੁਰੂ ਦਾ ਹੁਕਮ ਮਨਾਉਣ ਵਾਲਾ, ਅੱਜ ਤੱਕ ਸੰਸਾਰ ਵਿੱਚ ਕੋਈ ਨਹੀਂ ਪੈਦਾ ਹੋਇਆ ਸਾਧ ਸੰਗਤ ਜੀ। ਪਰ ਗੁਰੂ ਨਾਨਕ ਪਾਤਸ਼ਾਹ ਜੀ ਖੁਦ ਨਿਰੰਕਾਰ ਰੂਪ ਸੀ, ਬਾਬਾ ਮਰਦਾਨਾ ਜੀ ਅਨਬੋਲ ਸੀ। ਇਸ ਤਰੀਕੇ ਨਾਲ ਜੇ ਆਪਾਂ ਦੇਖੀਏ ਨਾ, ਇਸ ਸਮਝ ਦੇ ਦਾਇਰੇ ਤੋਂ ਜੇ ਆਪਾਂ ਦੇਖੀਏ, ਸੋ ਉਹ ਆਪਣੇ ਆਪ ਇਨਸਾਨ ਆ, ਕਈ ਵਾਰ ਘਬਰਾ ਜਾਂਦੇ ਆ ਮੁਸੀਬਤ ਸਾਹਮਣੇ ਦੇਖ ਕੇ। ਉਸ ਤਰ੍ਹਾਂ ਹੀ ਉਹ ਘਬਰਾ ਰਿਹਾ ਤੇ ਕਹਿੰਦਾ ਮਹਾਰਾਜ ਜੀ ਸ਼ੇਰ ਸਾਹਮਣੇ ਆ ਰਿਹਾ, ਹੁਣ ਆਪਾਂ ਜਿਹੜਾ ਮੌਕਾ ਨਾ ਜਿਹੜਾ ਸੰਭਾਲ ਲਈਏ, ਹਾਲੇ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਪਾਂ ਇੱਥੋਂ ਚੱਲੀਏ। ਮਹਾਰਾਜ ਜੀ ਮੈਨੂੰ ਬਹੁਤ ਡਰ ਲੱਗ ਰਿਹਾ ਵਾ। ਸੱਚੇ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ ਤੂੰ ਚਿੰਤਾ ਨਾ ਕਰ। ਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਵੇਖ ਮਰਦਾਨਿਆ, ਤੂੰ ਰੰਗ ਕਰਤਾਰ ਦੇ, ਆਪ ਮਰ ਜਾਂਦੇ ਜਿਹੜੇ ਫਕਰਾਂ ਨੂੰ ਮਾਰਦੇ। ਗੁਰੂ ਪਾਤਸ਼ਾਹ ਜੀ ਕਹਿੰਦੇ ਤੂੰ ਚਿੰਤਾ ਨਾ ਕਰ, ਤੇਰਾ ਵਾਲ ਵੀ ਅਸੀਂ ਵਿੰਗਾ ਨਹੀਂ ਹੋਣ ਦੇਵਾਂਗੇ, ਤੂੰ ਸਾਡਾ ਮਿੱਤਰ ਪਿਆਰਾ ਏ। ਉਧਰ ਪੀਰ ਬੁੱਢਣ ਸ਼ਾਹ ਜੀ ਉਹ ਵੀ ਕਹਿ ਰਹੇ ਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਕਹਿੰਦੇ ਹੱਲੇ ਵੀ ਵੇਲਾ ਏ, ਇਹ ਸ਼ੇਰ ਮੇਰੇ ਵੱਸ ਵਿੱਚ ਆ, ਮੈਨੂੰ ਰੋਕ ਸਕਦਾ, ਤੁਸੀਂ ਇੱਥੋਂ ਚਲੇ ਜਾਓ। ਗੁਰੂ ਪਾਤਸ਼ਾਹ ਜੀ ਕਹਿੰਦੇ ਕੋਈ ਗੱਲ ਨਹੀਂ ਆ, ਆਉਣ ਦੇ ਤੇਰੇ ਸ਼ੇਰ ਨੂੰ। ਸ਼ੇਰ ਆਉਂਦਾ ਜੀ ਸਾਧ ਸੰਗਤ ਜੀ, ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਦੋਂ ਸਨਮੁਖ ਹੁੰਦਾ ਨਾ, ਗੁਰੂ ਪਾਤਸ਼ਾਹ ਜੀ ਦੇ ਨੂਰਾਨੀ ਚਿਹਰੇ ਵੱਲ ਤੱਕਦਾ ਏ ਤੇ ਉਹਨੇ ਹਮਲਾ ਦਾ ਕੀ ਕਰਨਾ ਸੀ। ਸ਼ੇਰ ਨਿਮਰਤਾ ਸਹਿਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਟਿਕਾ ਨਾਲ ਬੈਠ ਜਾਂਦਾ ਤੇ ਗੁਰੂ ਸਾਹਿਬ ਜੀ ਦਾ ਜਿਹੜਾ ਕੀਰਤਨ ਹੋ ਰਿਹਾ ਏ ਉਹਨੂੰ ਸਰਵਣ ਕਰਨ ਲੱਗ ਜਾਂਦਾ। ਪੀਰ ਬੁੱਢਣ ਸ਼ਾਹ ਇਹ ਦ੍ਰਿਸ਼ ਦੇਖ ਕੇ ਦੰਗ ਰਹਿ ਗਿਆ। ਉਹਨੂੰ ਸੋਝੀ ਪੈ ਗਈ ਕਿ ਜਿਹੜਾ ਸ਼ੇਰ ਮੈਂ ਇੰਨੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਤੋਂ ਬਾਅਦ ਆਪਣੇ ਵੱਸ ਵਿੱਚ ਕੀਤਾ ਨਾ, ਇਹਨੇ ਅੱਜ ਤੱਕ ਮੇਰੇ ਅੱਗੇ ਨਮਸਕਾਰ ਨਹੀਂ ਕੀਤੀ, ਮੈਨੂੰ ਮੱਥਾ ਨਹੀਂ ਟੇਕਿਆ, ਤੇ ਇਸ ਫਕੀਰ ਨੂੰ ਇਹਨੇ ਮੱਥਾ ਟੇਕ ਦਿੱਤਾ। ਇਹ ਜ਼ਰੂਰ ਪਰਮਾਤਮਾ ਦਾ ਰੂਪ ਹੋ ਸਕਦਾ, ਕੋਈ ਆਮ ਬੰਦੇ ਨੂੰ ਇਹ ਮੇਰਾ ਸ਼ੇਰ ਮੱਥਾ ਟੇਕਣ ਵਾਲਾ ਨਹੀਂ। ਹੁਣ ਪੀਰ ਬੁੱਢਣ ਸ਼ਾਹ ਦਾ ਜਿਹੜਾ ਅਹੰਕਾਰ ਸੀ ਨਾ, ਜਿਹੜੀ ਹਉਮੈ ਆ, ਜਿਹੜਾ ਕ੍ਰੋਧ ਸੀ, ਉਹ ਸ਼ਾਂਤ ਹੋ ਜਾਂਦਾ ਤੇ ਉਹ ਆਪਣੀਆਂ ਬੱਕਰੀਆਂ ਦਾ ਜਿਹੜਾ ਤਾਜ਼ਾ ਦੁੱਧ ਲੈਂਦਾ, ਗੁਰੂ ਪਾਤਸ਼ਾਹ ਜੀ ਦੇ ਅੱਗੇ ਲੈ ਕੇ ਪੇਸ਼ ਹੁੰਦਾ, ਨਾਲੇ ਚਰਨਾਂ ਤੇ ਢਹਿ ਕੇ ਮਾਫੀ ਮੰਗਦਾ ਏ ਆਪਣੀ ਕੀਤੀ ਦੀ, ਤੇ ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਮਾਫ ਕਰ ਦੋ, ਮੈਂ ਤੁਹਾਨੂੰ ਪਹਿਚਾਣ ਹੀ ਨਹੀਂ ਪਾਇਆ। ਹੁਣ ਕਹਿੰਦਾ ਕਿ ਮੈਨੂੰ ਅਹਿਸਾਸ ਹੋ ਗਿਆ ਤੁਸੀਂ ਕੌਣ ਹੋ, ਤੁਸੀਂ ਇੱਥੇ ਬੈਠੋ, ਆਰਾਮਦਾਰੀ ਨਾਲ ਆਪਣਾ ਕੀਰਤਨ ਕਰੋ, ਮੈਨੂੰ ਮੇਰੀ ਭੁੱਲ ਦਾ ਸੰਪੂਰਨ ਅਹਿਸਾਸ ਆ। ਮਹਾਰਾਜ ਜੀ ਤੁਸੀਂ ਇਹ ਦੁੱਧ ਛਕ ਕੇ ਮੈਨੂੰ ਇਹ ਮਾਫੀ ਦਿਓ ਜੀ, ਮੇਰੇ ਕੀਤੇ ਦੀ ਜਿਹੜੀ ਹੈਗੀ ਭੁੱਲ ਬਖਸ਼ਾ ਦਿਓ ਮੇਰੀ। ਗੁਰੂ ਪਾਤਸ਼ਾਹ ਜੀ ਕਹਿੰਦੇ ਪੀਰ ਬੁੱਢਣ ਸ਼ਾਹ ਨੂੰ, ਕਹਿੰਦੇ ਭਾਈ ਇਹ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਪਹਿਲਾਂ ਤਾਂ ਤੂੰ ਸਾਨੂੰ ਦੁੱਧ ਇੱਥੇ ਛਕਣ ਤੱਕ ਨਹੀਂ ਦਿੱਤਾ, ਬੈਠਣ ਤੱਕ ਨਹੀਂ ਦਿੱਤਾ, ਹੁਣ ਤੂੰ ਕਹਿ ਰਿਹਾ ਕਿ ਮੈਨੂੰ ਗਿਆਨ ਹੋ ਗਿਆ ਏ ਤੇ ਤੂੰ ਦੁੱਧ ਲੈ ਕੇ ਆਇਆ ਏ, ਪਹਿਲਾਂ ਤੂੰ ਸਾਨੂੰ ਬੈਠਣ ਨਹੀਂ ਸੀ ਦਿੰਦਾ, ਹੁਣ ਦੁੱਧ ਛੰਨਾ ਲੈ ਕੇ ਆਇਆ ਏ। ਤੇ ਗੁਰੂ ਸਾਹਿਬ ਜੀ ਨੂੰ ਪੀਰ ਬੁੱਢਣ ਸ਼ਾਹ ਜੀ ਨੇ ਕਿਹਾ, ਮਹਾਰਾਜ ਜੀ ਮੈਂ ਭੁੱਲਣਹਾਰ ਹਾਂ, ਤੁਸੀਂ ਬਖਸ਼ਣਹਾਰ ਹੋ, ਕਿਰਪਾ ਕਰੋ ਮੈਨੂੰ ਮਾਫ ਕਰ ਦਿਓ। ਕਿਉਂਕਿ ਸੰਗਤ ਜੀ ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਪੀਰ ਬੁੱਢਣ ਸ਼ਾਹ ਨੂੰ ਮਿਲੇ ਨੇ, ਉਹਨਾਂ ਦੀ ਉਮਰ ਉਸ ਵੇਲੇ ਛੇ ਸੌ ਇਕਹੱਤਰ ਸਾਲ ਸੀ। ਹੁਣ ਤੁਸੀਂ ਸੋਚੋਗੇ ਕਿ ਇੱਕ ਆਮ ਮਨੁੱਖ ਦੀ ਆਯੂ ਜਿਹੜੀ ਆ ਹੈਗੀ ਆ ਉਹ ਸੌ, ਇੱਕ ਸੌ ਦੋ, ਕੋਈ ਇੱਕ ਸੌ ਚਾਰ ਸਾਲ ਤੋਂ ਵੱਧ ਨਹੀਂ ਹੋ ਸਕਦੀ, ਤੇ ਛੇ ਸੌ ਇਕਹੱਤਰ ਸਾਲ ਦਾ ਵੀ ਕੋਈ ਇਨਸਾਨ ਜਿਹੜਾ ਵਾ ਇੰਨੀ ਉਮਰ ਦਾ ਕਿਵੇਂ ਹੋ ਸਕਦਾ ਵਾ।
ਦਰਅਸਲ ਪੀਰ ਬੁੱਢਣ ਸ਼ਾਹ ਇਹ ਕਸ਼ਮੀਰ ਤੋਂ ਚੱਲ ਕੇ ਕੀਰਤਪੁਰ ਦੀ ਧਰਤੀ ਤੇ ਤਪ ਜਪ ਕਰਨ ਆਇਆ ਸੀ, ਭਗਤੀ ਕਰਨ ਆਇਆ ਸੀ ਜੀ। ਇਹਨੇ ਇੰਨੀ ਕੁ ਤਪੱਸਿਆ, ਇੰਨੀ ਕੁ ਰੱਬ ਦੀ ਭਗਤੀ ਕੀਤੀ ਸੀ ਕਿ ਇਹ ਇੱਕ ਤਰ੍ਹਾਂ ਦਾ ਕਹਿ ਲੋ ਕਿ ਅੰਮ੍ਰਿਤ ਦੀ ਤਰ੍ਹਾਂ ਇਹਦਾ ਸਰੀਰ ਅਮਰ ਹੋ ਗਿਆ ਸੀ। ਇੰਨੀਆਂ ਰਿੱਧੀਆਂ ਸਿੱਧੀਆਂ ਇਹਨੇ ਪ੍ਰਾਪਤ ਕਰ ਲਈਆਂ ਸੀ ਆਪਣੇ ਜਪ ਤਪ ਦੇ ਨਾਲ। ਸੋ ਇਸ ਕਰਕੇ ਇਹਦੀ ਜਿਹੜੀ ਉਮਰ ਸੀ ਨਾ, ਉਹ ਛੇ ਸੌ ਇਕਹੱਤਰ ਸਾਲ ਹੋ ਗਈ ਸੀ। ਜਦੋਂ ਇਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲਦਾ ਵਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇਹ ਬੇਨਤੀ ਕਰਦਾ, ਮਹਾਰਾਜ ਜੀ ਮੈਨੂੰ ਮਾਫ ਕਰ ਦਿਓ ਤੇ ਦੁੱਧ ਛਕ ਕੇ ਮੈਨੂੰ ਨਿਹਾਲ ਕਰੋ। ਸੱਚੇ ਪਾਤਸ਼ਾਹ ਜੀ ਕਹਿੰਦੇ ਪੀਰ ਬੁੱਢਣ ਸ਼ਾਹ ਨੂੰ ਕਿ ਜੇਕਰ ਇਹ ਦੁੱਧ ਤੂੰ ਸਾਨੂੰ ਆਉਂਦਿਆਂ ਨੂੰ ਛਕਾਇਆ ਹੁੰਦਾ, ਜੇਕਰ ਤੂੰ ਹਿੰਡ ਨਾ ਕੀਤੀ ਹੁੰਦੀ, ਜੇਕਰ ਤੂੰ ਫਕੀਰਾਂ ਨੂੰ ਇਸ ਤਰ੍ਹਾਂ ਧਮਕਾਇਆ ਨਾ ਹੁੰਦਾ, ਤਾਂ ਅਸੀਂ ਇਹ ਤੇਰਾ ਦੁੱਧ ਬੇਸ਼ੱਕ ਉਸ ਵੇਲੇ ਨਾਲ ਦੀ ਛਕ ਲੈਂਦਾ ਸੀ, ਪਰ ਹੁਣ ਵੀ ਅਸੀਂ ਤੈਨੂੰ ਮਾਫ ਕਰਦੇ ਹਾਂ, ਸਾਨੂੰ ਤੇਰੇ ਨਾਲ ਕੋਈ ਗਿਲਾ ਨਹੀਂ ਭਾਈ। ਇਹ ਟਿੱਲਾ ਤੇਰਾ ਏ ਤੇ ਤੇਰਾ ਹੀ ਸਦਾ ਵਾਸਤਾ ਰਹੂਗਾ, ਤੂੰ ਹੀ ਇੱਥੇ ਵਾਸ ਕਰੇਂਗਾ। ਪਰ ਇਹ ਜਿਹੜਾ ਤੇਰਾ ਦੁੱਧ ਹੈ ਨਾ, ਤੂੰ ਸ਼ਰਧਾ ਭਾਵਨਾ ਨਾਲ ਲੈ ਕੇ ਆਇਆ ਏ, ਇਹ ਹੁਣ ਅਸੀਂ ਵੀ ਥੋੜੀ ਦੇਰ ਬਾਅਦ ਛਕਾਂਗੇ। ਜਿਵੇਂ ਤੂੰ ਦੁੱਧ ਲਿਆਉਣ 'ਚੋਂ ਦੇਰੀ ਕੀਤੀ ਨਾ, ਅਸੀਂ ਵੀ ਛਕਣ 'ਚੋਂ ਦੇਰੀ ਕਰਾਂਗੇ। ਮਹਾਰਾਜ ਜੀ ਨੂੰ ਪੀਰ ਬੁੱਢਣ ਸ਼ਾਹ ਜੀ ਹੱਥ ਜੋੜ ਕੇ ਕਹਿੰਦੇ, ਸੱਚੇ ਪਾਤਸ਼ਾਹ ਜੀ ਉਹ ਕੋਈ ਗੱਲ ਨਹੀਂ ਜੀ, ਤਾਜ਼ਾ ਦੁੱਧ ਚੋਇਆ ਹੋਇਆ ਹੈ, ਤੁਸੀਂ ਮੈਨੂੰ ਦੱਸ ਦਿਓ ਕਿੰਨੀ ਦੇਰ ਬਾਅਦ ਤੁਸੀਂ ਦੁੱਧ ਛਕਣਾ ਹੈ, ਮੈਂ ਉਦੋਂ ਹਾਜ਼ਰ ਹੋ ਜਾਵਾਂਗਾ ਜੀ ਦੁੱਧ ਲੈ ਕੇ। ਮਹਾਰਾਜ ਕਹਿੰਦੇ ਪੀਰ ਬੁੱਢਣ ਸ਼ਾਹ ਨੂੰ, ਅਸੀਂ ਇਸ ਵੇਲੇ ਪਹਿਲੇ ਜਾਮੇ ਚੋਂ ਆ ਭਾਈ, ਅਸੀਂ ਜਦੋਂ ਛੇਵੇਂ ਜਾਮੇ ਚ ਹੋਵਾਂਗੇ ਉਸ ਵੇਲੇ ਤੇਰਾ ਇਹ ਦੁੱਧ ਜਿਹੜਾ ਜਿਹੜਾ ਹੈ ਨਾ ਛੰਨਾ, ਅਸੀਂ ਉਦੋਂ ਦੁੱਧ ਛਕਣਾ ਵਾਂਗੇ ਇਹਦੇ ਚੋਂ, ਅੱਜ ਇਹ ਦੁੱਧ ਅਸਾਂ ਨਹੀਂ ਛਕਣਾ। ਉਹ ਕਹਿੰਦਾ ਮਹਾਰਾਜ ਜੀ ਤੁਸੀਂ ਹੁਣ ਪਹਿਲੇ ਜਾਮੇ ਚੋਂ, ਜਦੋਂ ਨੂੰ ਤੁਸੀਂ ਛੇਵੇਂ ਜਾਮੇ ਚੋਂ ਆਓਗੇ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ ਜਾਮਾ, ਮਹਾਰਾਜ ਜੀ ਨਾ ਇਹ ਦੁੱਧ ਰਹਿਣਾ ਏ, ਨਾ ਇਹ ਸ਼ੁੱਧ ਰਹਿਣੀ ਏ, ਨਾ ਮੈਂ ਰਹਿਣਾ ਏ। ਸੱਚੇ ਪਾਤਸ਼ਾਹ ਜੀ ਦੁੱਧ ਵੀ ਖਰਾਬ ਹੋ ਜਾਵੇਗਾ ਤੇ ਮੇਰਾ ਬੁੱਢੜਾ ਸਰੀਰ ਆ, ਮੈਂ ਕਦ ਤੱਕ ਇਹਨੂੰ ਲੈ ਕੇ ਫਿਰਾਂਗਾ? ਮਹਾਰਾਜ ਮੈਂ ਵੀ ਨਹੀਂ ਉਸ ਵੇਲੇ ਤੱਕ ਹੋਣਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬੋਲਣ ਤੋਂ ਪਹਿਲਾਂ ਬਾਬਾ ਮਰਦਾਨਾ ਜੀ ਕਹਿੰਦੇ ਨੇ, ਕਹਿੰਦੇ ਪੀਰ ਬੁੱਢਣ ਸ਼ਾਹ ਇਹ ਨਿਰੰਕਾਰ ਦਾ ਰੂਪ ਨੇ, ਇਹਨਾਂ ਦੇ ਮੁਖ ਦੇ ਵਿੱਚੋਂ ਨਿਕਲੀ ਇੱਕ ਇੱਕ ਗੱਲ ਸੌ ਪ੍ਰਤੀਸ਼ਤ ਸੱਚ ਸਾਬਤ ਹੁੰਦੀ ਹੈ। ਮੈਂ ਇਹਨਾਂ ਦੇ ਨਾਲ ਬਹੁਤ ਸਮੇਂ ਤੋਂ ਰਿਹਾ ਹਾਂ, ਜੇ ਕੋਈ ਗੱਲ ਕਹਿ ਰਹੇ ਨੇ ਤਾਂ ਐਵੇਂ ਨਹੀਂ ਕਹਿ ਰਹੇ, ਇਹ ਬੋਲ ਪ੍ਰਤੱਖ ਸੱਚ ਹੋਣਗੇ। ਇਹਨਾਂ ਦੇ ਗੁਰੂ ਸਾਹਿਬ ਜੀ ਪੀਰ ਬੁੱਢਣ ਸ਼ਾਹ ਨੂੰ ਕਹਿੰਦੇ ਕਿ ਭਾਈ ਜਦੋਂ ਅਸੀਂ ਛੇਵੇਂ ਜਾਮੇ ਚੋਂ ਆਵਾਂਗੇ, ਤੇਰੇ ਨਾਲ ਇਹ ਵਾਅਦਾ ਏ ਕਿ ਇਹ ਦੁੱਧ ਅਸੀਂ ਜ਼ਰੂਰ ਛਕਾਂਗੇ।
ਤੇਰੀ ਬੁੱਧ, ਤੇਰੀ ਸੁੱਧ ਤੇ ਤੇਰਾ ਦੁੱਧ, ਇਹ ਤਿੰਨੋਂ ਬਰਕਰਾਰ ਰਹਿਣਗੇ। ਬਿਲਕੁਲ ਇਹਨਾਂ ਨੂੰ ਕੁਝ ਨਹੀਂ ਹੋਵੇਗਾ। ਨਾ ਤਾਂ ਤੇਰੀ ਉਸ ਵੇਲੇ ਤੱਕ ਜਮਾਂ ਨਾਲ ਮੁਲਾਕਾਤ ਹੋਵੇਗੀ ਜਦ ਤੱਕ ਅਸੀਂ ਦੁੱਧ ਨਹੀਂ ਛਕਦੇ, ਤੇ ਨਾ ਹੀ ਦੁੱਧ ਖਰਾਬ ਹੋਊਗਾ। ਤੂੰ ਇਸ ਤਰ੍ਹਾਂ ਕਰ, ਅਕਾਲ ਪੁਰਖ ਤੇ ਭਰੋਸਾ ਕਰਕੇ ਮਨ ਦੇ ਵਿੱਚ ਸੱਚੀ ਭਾਵਨਾ ਅਰਦਾਸ ਦੇ ਨਾਲ ਇਸ ਦੁੱਧ ਨੂੰ, ਤੂੰ ਇਸ ਦੁੱਧ ਦੇ ਕਟੋਰੇ ਨੂੰ ਆਪਣੇ ਜਿੱਥੇ ਤੂੰ ਪਾਠ ਪੂਜਾ ਕਰਦਾ ਨਾ, ਉੱਥੋਂ ਦਾ ਉੱਥੇ ਜਿਹੜਾ ਨਾ ਇਹਨੂੰ ਦੱਬ ਦੇ। ਛੇਵੇਂ ਜਾਮੇ 'ਚੋਂ ਅਸੀਂ ਇੱਥੇ ਆ ਕੇ ਆਪਣੇ ਆਪ ਤੇਰੇ ਤੋਂ ਮੰਗ ਕੇ ਇੱਥੋਂ ਕਢਾ ਕੇ ਇਹ ਦੁੱਧ ਛਕਣਾ ਕਰਾਂਗੇ। ਕਹਿੰਦੇ ਨੇ ਜੀ ਫਿਰ ਬਹੁਤ ਸਮਾਂ, ਬਹੁਤ ਸਾਲ ਪੀਰ ਬੁੱਢਣ ਸ਼ਾਹ ਜੀ ਨੇ ਉਹਨਾਂ ਦਾ ਇੰਤਜ਼ਾਰ ਕੀਤਾ। ਉਸ ਸਮੇਂ ਦਾ, ਉਸ ਘੜੀ ਦਾ, ਜਦੋਂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੀ ਛੇਵੀਂ ਜੋਤ ਧੰਨ ਧੰਨ guru Hargobind sahib ji ਆ ਕੇ ਉਹ ਦੁੱਧ ਛਕਣਾ ਕਰਨ। ਕਹਿੰਦੇ ਆ ਜਿਸ ਵੇਲੇ ਉਹ ਦੁੱਧ ਕਟੋਰੇ ਚੋਂ ਪਾ ਕੇ ਪੀਰ ਬੁੱਢਣ ਸ਼ਾਹ ਜੀ ਨੇ ਦੱਬਿਆ ਸੀ, ਉਹ ਕੱਚਾ ਦੁੱਧ ਸੀ, ਤਾਜ਼ਾ ਚੋਇਆ ਹੋਇਆ ਦੁੱਧ। ਤੇ ਜਦੋਂ ਛੇਵੇਂ ਜਾਮੇ ਵਿੱਚ ਆਉਂਦੇ ਨੇ ਗੁਰੂ ਪਾਤਸ਼ਾਹ ਜੀ, ਉਸ ਵੇਲੇ ਤੱਕ ਪੀਰ ਬੁੱਢਣ ਸ਼ਾਹ ਦੀ ਜਿਹੜੀ ਆਯੂ ਹੈ ਨਾ, ਜਿਹੜੀ ਉਮਰ ਆ, ਉਹ ਅੱਠ ਸੌ ਦੋ ਸਾਲ ਦੀ ਸੀ ਕਰੀਬ। ਤੇ ਕਹਿੰਦੇ ਕਿ ਉਸ ਵੇਲੇ ਜਦੋਂ ਪਾਤਸ਼ਾਹ ਜੀ ਨੇ ਖੁਦ ਮੰਗ ਕੇ ਉਹ ਦੁੱਧ ਛਕਣਾ ਕੀਤਾ ਤਾਂ ਉਹ ਕੱਚਾ ਦੁੱਧ ਉਸੇ ਤਰ੍ਹਾਂ ਕਾਇਮ ਸੀ ਜਿਵੇਂ ਕਿ ਉਸੇ ਪਲ ਉਹ ਦੁੱਧ ਚੋਇਆ ਹੋਵੇ। ਉਹ ਕੱਚਾ ਦੁੱਧ ਉਵੇਂ ਤਰੋ ਤਾਜ਼ਾ ਪਿਆ ਸੀ। ਸੋ ਐ ਨਾ ਜੀ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਵਡਿਆਈਆਂ। ਇੱਕ ਵਾਰ ਜੇ ਕੋਈ ਇਨਸਾਨ ਅਕਾਲ ਪੁਰਖ ਵਾਹਿਗੁਰੂ ਨੂੰ ਆਪਣਾ ਆਪ ਸਮਰਪਿਤ ਕਰ ਦੇਵੇ, ਉਸ ਪਰਮਾਤਮਾ ਦੇ ਉੱਤੇ ਭਰੋਸਾ ਰੱਖੇ, ਆਪਣੀ ਆਸ ਤੇ ਅਰਦਾਸ ਨੂੰ ਸਦਾ ਲਈ ਆਪਣੇ ਹਿਰਦੇ ਵਿੱਚ ਰੱਖੇ, ਕਦੇ ਉਹਨੂੰ ਟੁੱਟਣ ਨਾ ਦੇਵੇ, ਭਰੋਸਾ ਨਾ ਟੁੱਟਣ ਦੇਵੇ, ਤੇ ਸੱਚਮੁੱਚ ਐਦਾਂ ਦੇ ਚਮਤਕਾਰ ਵੀ ਸਿੱਖ ਇਤਿਹਾਸ ਵਿੱਚ ਹੁੰਦੇ ਨੇ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਭੁੱਲ ਚੁੱਕ ਬਖਸ਼ਦੇ ਨਹੀਂ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।